ਲਓ ਜੀ, ਚੱਲੇ ਸਾਡੇ ਫਤਿਹ ਸਿੰਘ ਤੇ ਪਰਨੀਤ ਸਿੰਘ। ਵੈਨ ਬਹੁਤ ਲੇਟ ਆਈ ਅੱਜ ਦੀ।
ਸਾਢੇ ਅੱਠ।
ਬਾਏ ਪੁੱਤ, ਬਾਏ, ਧਿਆਨ ਨਾਲ। ਆ ਦੇਖ ਕੀ ਕਰਨ ਡਿਆ, ਮੱਖੀ ਨੂੰ ਡੱਕ ਕੇ ਬੈਠਾ। ਮੱਖੀ ਉੱਡ ਜਾਂਦੀ, ਫੇਰ ਡੱਕ ਲੈਂਦਾ, ਫੇਰ ਫੜ ਲੈਂਦਾ। ਕੀ ਕਰੋਗੇ ਫਤਿਹ ਨੂੰ ਫੜ ਕੇ?
ਹੈ।
ਜੇ ਤੁਹਾਨੂੰ ਏਦਾਂ ਕੋਈ ਫੜ ਕੇ ਰੱਖੇ ਫੇਰ?
ਅੱਛਾ।
ਹੈ ਫਤਿਹ?
ਖਾਲੀ ਖਾਲੀ ਖਾਲੀ।
ਕੱਦੂ ਬਣਾਵਾਂਗੇ। ਆਟਾ ਤੇ ਮੁੱਕਿਆ ਪਿਆ, ਕੱਦੂ ਕਰਨਾ ਖਾਣਾ ਚਮਚੇ ਨਾਲ।
ਅੱਛਾ।
ਆਟਾ ਕੁਲਿੰਦਰ ਨੂੰ ਕਹਿੰਦੇ ਪਿਹਾ ਕੇ ਲੈ ਫਟਾਫਟ, ਕੱਦੂ ਚਮਚਿਆਂ ਨਾਲ ਖਾਣਾ। ਇੱਧਰ ਸੋਨੂੰ ਦਾ ਫੋਨ ਆਇਆ।
ਹੋਰ ਮੈਂ ਤੇ ਆਪ ਨਹੀਂ ਸੁਣ ਕੇ ਵੀ ਸਮਝ ਨਹੀਂ ਲੱਗਣ ਦੀ ਉਹਨਾਂ ਨੂੰ।
ਗਾਇਸ ਮੱਖੀ, ਗਾਇਸ ਮੱਖੀ।
ਖਾ ਜਾ, ਖਾ ਜਾ।
ਮੱਖੀ ਫੜ ਦੇ ਦੇ।
ਨਾ ਫਤਿਹ ਨਾ, ਉਹਨੂੰ ਕਿਉਂ ਉੱਡਣ ਤੋਂ ਰੋਕਦਾ ਪੁੱਤ?
ਜ਼ਿਆਦਾ ਚੰਗੀ ਤਰ੍ਹਾਂ ਫਿਰ ਕੀ ਸਮਝਾਉਣਾ ਜਦੋਂ ਦੱਸਿਆ ਹੀ ਹੈ ਸਾਰਾ ਕੁਛ।
ਨਾ ਖੰਡ ਨਾ ਫਤਿਹ, ਨਹੀਂ ਪੁੱਤ, ਇਹੋ ਜਿਹੇ ਪਾਪ ਨਹੀਂ ਕਰਦੇ।
ਇਹ ਉੱਡ ਜਾ।
ਹਾਂ, ਉੱਡ ਜਾ, ਉੱਡ ਜਾ।
ਥੱਲੇ ਹੀ ਗਿਰ ਜਾਂਦੀ ਹੈ ਬਸ।
ਹੋਰ।
ਅੱਜ ਅਸੀਂ ਬਾਹਰ ਬੈਠੇ ਆਂ ਤੇ ਇੱਧਰ ਪੱਖਾ ਹੀ ਲਾ ਰੱਖਿਆ ਫਰਾਟਾ।
ਆਹੋ, ਹੋਰ ਕੀ।
ਇੱਧਰ ਮੰਮੀ ਲੱਗ ਰਹੀ ਕਣਕ ਸਾਫ਼ ਕਰਨ। ਆਟਾ ਸਾਡਾ ਗਿਆ ਮੁੱਕ, ਨੂੰ ਪਤਾ ਨਹੀਂ ਲੱਗਿਆ ਟੈਨਸ਼ਨਾਂ ਦੇ ਵਿੱਚ ਕਿ ਆਟਾ ਮੁੱਕਿਆ ਕਿ ਨਹੀਂ ਮੁੱਕਿਆ।
ਹਾਂ, ਉਹੀ ਤਾਂ ਉਹਨਾਂ ਨੇ ਵੀ ਉਹ ਕਰਨਾ।
ਨਹੀਂ ਤਾਂ ਹਰ ਵਾਰ ਹੀ ਆਟਾ ਦੇ ਦੋ ਪੀਣੇ ਕਰਕੇ ਰੱਖਦੇ ਆ।
ਆਹੋ।
ਪੀਣਾ ਤਾਂ ਵੈਸੇ ਇਹ ਵੀ ਕੀਤਾ ਪਿਆ, ਧੋਤਾ ਪਿਆ ਸੀ, ਪਰ ਇੱਕ ਵਾਰੀ ਝਾੜ ਲੈਣਾ, ਸਾਫ਼ ਜਿਹਾ ਹੋ ਜਾਊਗਾ।
ਹੂੰ।
ਹੁਣ ਸਬਜ਼ੀ ਸੁਬਜ਼ੀ ਕੱਟਦੇ ਆ ਬਾਹਰ ਬਹਿ ਕੇ।
ਅੱਛਾ।
ਫਤਿਹ, ਉਹ ਫਤਿਹ, ਰਾਤ ਵਿੱਚ ਸਾਈਕਲ ਪਿਆ ਰਹਿੰਦਾ।
ਤੈਨੂੰ ਵੀ ਚੁਕਾ ਦਾਂਗੇ ਅਮਨ। ਫਤਿਹ, ਫਤਿਹ, ਫਤਿਹ ਦੇ ਵੀਰੇ ਨਾਲ ਕੁਰਸੀ ਲੈ ਕੇ ਆ।
ਰੁਕ ਜਾ।
ਫੜ
ਇੰਨਾ ਹੌਸਲਾ ਕਿੱਥੇ?
ਵਾਓ, ਅੰਕਲ ਹੈ ਨਹੀਂ, ਡੈਡ ਚਿਪਸ
ਕੁਰਕੁਰੇ ਸਾਡੇ ਨੇ, ਤੁਹਾਡੇ ਲੇਜ਼ ਨੇ।
ਆ ਬੋਰੀ ਚੱਕ ਕੇ ਉੱਤੇ ਰੱਖਿਓ, ਮੈਂ ਇੱਧਰ ਪਾਣੀ ਡੋਲਣਾ ਹੈ।
ਮੈਂ ਵੀ ਤੁਰਕ ਲਿੱਤਾ।
ਹੱਦ ਹੋ ਗਈ ਤੇਰੇ ਲਈ, ਉੱਧਰ ਡੋਲ ਦੇ।
ਦੋ ਦੋ ਤੇਰਾ ਉਹ ਇੱਧਰ ਹੀ ਆਉਣਾ ਪਾਣੀ।
ਇੰਨਾ ਕਿੰਨਾ ਕੁ ਪਾਣੀ ਡੋਲਣਾ
ਆ
ਹੂੰ, ਆ ਖਾਸਾ
ਤੂੰ?
ਮੇਰੀ ਹੈ।
ਭਰਿਆ ਪਿਆ ਪਤੀਲਾ।
ਨਹੀਂ ਨਹੀਂ, ਇਹੀ ਮੰਗਾਈ, ਫੜਾ ਇੱਧਰ।
ਇਹ ਪਾਪੇ ਦੀ ਹੈ।
ਉਹ ਮੈਂ ਮੰਗਾਈ ਹੈ।
ਲੈ ਹੱਦ ਹੋ ਗਈ ਤੁਹਾਡੇ ਵਾਲੀ। ਪਰਨੀਤ, ਅਸੀਂ ਮੰਗਾਈ ਸੀ ਨਾ, ਇਹਨੇ ਤਾਂ ਉਹ ਮੰਗਾਇਆ ਆਪਣਾ ਜੀਰਾ।
ਨਹੀਂ, ਇੰਨੇ ਆ ਮੰਗਾਈ ਸੀ।
ਅੱਛਾ।
ਹੈ ਹੈ ਮਾਸੀ, ਇੰਡੀਆ 'ਚ ਕੋਈ ਹਾਲ ਨਹੀਂ ਰਹੇਗਾ ਹੁਣ।
ਲੈ ਮੈਨੂੰ ਪਿਆਓ ਫਿਰ, ਮੈਂ ਕੱਦੂ ਕੁੱਦੂ ਕੱਟਣਾ ਹੈ।
ਕੱਦੂ ਕੱਟਣਾ ਕਿ ਕੀ ਕਰਨਾ?
ਸ਼ਕਤੀ ਵਾਟਰ ਪਿਓ ਆ, ਚੁੱਕ ਕੇ ਉੱਤੇ ਰੱਖੋ।
ਮੈਂ ਹੀ ਕਹਿ ਰਿਹਾ, ਇੰਡੀਆ 'ਚ ਕੋਈ ਹਾਲ ਨਹੀਂ ਰਹੇਗਾ ਹੁਣ।
ਆ ਚਾਦਰ ਹੀ ਉੱਪਰ ਕਰ ਦੋ।
ਹੈ ਮੰਮਾ, ਇਹਦੇ ਤੇ ਜਿਹੜੇ ਦਾ ਮੋਟਰ ਚਲਾ ਦੇ
ਹਾਏ ਮੈਂ ਮਰ ਜਾ। ਆਹ ਜਿਹੜੇ ਹਿਸਾਬ ਨਾਲ ਇਹ ਲੱਛਣ ਕਰਦਾ, ਇਹਨੇ ਵੀ ਚਲਾਉਣਾ ਹੀ ਹੈ।
ਗਲੀਆਂ 'ਚ।
ਡੋਲ ਦਾ ਪਾਣੀ ਉਹਦੇ ਥੱਲੇ ਹੀ
ਔਰ ਕੀ ਲੈ ਕੇ ਆ ਗਿਆ ਨਾਲ?
ਹਾਂ, ਡੋਲ ਦੇ।
ਹੈ। ਉੱਥੇ ਹੀ ਹੁਣ ਛਿਗਲੀ ਕਰਾਂ ਵਾਂਗੂ ਉੱਥੇ ਹੀ ਪੰਜ ਵਜੇ ਉੱਥੇ
ਜੀਰਾ।
ਇਹ ਜੀਰਾ ਥੋੜੀ ਹੈ।
ਭਾਂਡੇ ਰੱਖ ਲੈਣੇ ਅਸੀਂ ਹੁਣ।
ਤੇ ਅੱਜ ਸਾਡੇ ਘਰੇ ਮੰਨ ਰਹੀ ਹੈ ਪਿਕਨਿਕ।
ਮੈਂ ਨਹੀਂ ਇਹ ਲੈਣਾ, ਮੈਨੂੰ ਨਹੀਂ।
ਕਿਤੇ ਗਏ ਤਾਂ ਹੈ ਨਹੀਂ ਵਕੇਸ਼ਨ ਤੇ, ਤੇ ਫਿਰ ਵੀ ਆਹ ਕਿਹੜਾ ਲੈਂਦੇ ਪਨੀਤ ਜੀਰਾ?
ਓਏ ਮੇਰੀ ਹੈ।
ਇਹੀ ਆ ਓਏ, ਹੈਗਾ ਤੇ ਤੇਰੀ ਪਈ ਆ ਵਿੱਚ।
ਉਹ ਵਿੱਚ ਪਿਆ ਫਿਰ।
ਮੈਂ ਤੈਨੂੰ ਪਰਨੀਤ ਕਹਿਣ ਲੱਗਾ ਸੀ ਵੀ ਇਹ ਨਿੱਕੇ ਨਿੱਕੇ ਲਿਆਂਦੇ ਨੇ, ਇਹਦੇ ਨਾਲ ਕੀ ਕੀ ਹੋਣਾ?
ਇਹੀ ਹੁੰਦੇ ਨੇ ਫਿਰ ਦਸ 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 ਵਾਲੇ।
ਹੋਰ ਇਹਨਾਂ ਦਾ ਨਿਕਲਦਾ ਤਾਂ ਮੂੰਹ 'ਚ ਕੁਰਲੀ ਹੋ ਜਾਂਦੀ ਏ।
ਹੋਰ
ਲਿਆਵਾਂ ਹੋਰ?
ਲੈ ਹੁਣ ਫੇਰ ਜਾਏਗਾ ਕੱਲ ਨੂੰ।
ਹੁਣ ਆ ਇਹਨਾਂ ਵਾਸਤੇ ਵੱਡੇ ਵੱਡੇ ਲਿਆਤੇ ਆਹ
ਇਹਨਾਂ ਵਾਸਤੇ ਵੀਹ ਵੀਹ
ਹਾਂ, ਜਿਹੜੇ
ਪੈਪਸੀ ਬੱਚਿਆਂ ਨੂੰ।
ਵਾਲੇ
ਜਿਹੜੇ
ਇਹਦੇ ਚ ਲੈ ਲਿਓ ਹੁਣ।
ਜਿਹੜੇ ਦੁੱਧ ਚੋਕਦੇ ਉਹਨਾਂ ਵੱਡੀਆਂ ਵੱਡੀਆਂ ਲਿਆਤੀਆਂ।
ਤੁਸੀਂ ਤਾਂ ਮੁੰਡੇ ਤੇ ਗਲ ਹੀ ਪੈ ਗਏ।
ਗੱਲ ਨਹੀਂ, ਅਸੀਂ ਤਾਂ ਸਭ ਕੁਝ ਪਾਵਾਂਗੇ।
ਪਿਆਰ ਨਾਲ ਕਹੋ ਉਹਨੂੰ।
ਗੱਲ ਵੀ ਪਾਵਾਂਗੇ, ਕਹਿੰਦੇ ਲੱਤੀ ਵੀ ਪਾਵਾਂਗੇ ਕਹਿੰਦੇ।
ਹਾਂ, ਲੈ ਫੜਾ ਫਤਿਹ, ਆ ਆ ਲੈ, ਆ ਦੇ।
ਇਹ ਮੈਂ ਲੂੰਗਾ।
ਕਿਉਂ, ਐਡੇ ਵੱਡੇ ਪੈਪ ਥੋੜੀ ਪੀਂਦੇ ਨੇ।
ਏ
ਬੰਦਾ ਵੇਖ ਕੇ ਚੀਜ਼ ਦਓ ਨਾ।
ਹਾਂ,
ਕੋਈ ਚੱਕਰ ਨਹੀਂ।
ਇਹਨੇ ਮੰਗਾਈ ਹੈ, ਇਸ ਮੇਰੀ ਗਲਤੀ ਹੈ।
ਫਤਿਹ ਏਦਾਂ ਥੋੜੀ ਕਰ ਦਿੰਦੇ ਨੇ।
ਇਹ ਤਾਂ ਗੱਲ ਗਲਤ ਹੈ।
ਲੈ,
ਲੈ ਕੀ,
ਆ ਫੜ ਆਪਣਾ ਛੋਟਾ ਜਿਹਾ ਗੱਟੂ ਜਿਹਾ।
ਚੀਟਿੰਗ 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 ਕਰਤਾ ਤੂੰ।
ਕੋਈ ਚੀਟਿੰਗ ਚੂਟਿੰਗ ਨਹੀਂ। ਲੈ ਅੰਦਰ ਭੱਜ ਗਿਆ।
ਲਿਆਨਾ ਯਾਰ ਮੈਂ ਹੋਰ ਬੀ- ਬੀਬੀ ਵਾਲੀ ਲਿਆਉਣਾ ਬਸ।
ਚੱਲ ਕੋਈ ਗੱਲ ਨਹੀਂ ਪਰਨੀਤ, ਤੂੰ ਲੈ।
ਉਹ ਰਹਿਣ ਦੇ ਯਾਰ,
ਪਰਨੀਤ, ਪਰਨੀਤ, ਇਹਦੇ ਚ ਲੈ ਲੈਣਗੇ। ਆ ਜਾ ਹੁਣ, ਬਹਿ ਜਾ।
ਆ ਜਾ, ਇੱਥੇ ਲਾ ਲਾਂ ਘੁੱਟ ਘੁੱਟ, ਕੋਈ ਗੱਲ ਨਹੀਂ, ਏਡੀ ਕੀ ਜਾਨ ਨਿਕਲਦੀ।
ਪਨੀਰ ਕਰ ਗਿਆ ਗੁੱਸਾ।
ਨਾ ਨਾ, ਗੁੱਸਾ ਨਹੀਂ।
ਹੌਸਲੇ ਨਾਲ, ਪਿਆਰ ਨਾਲ ਬੋਲ, ਪਿਆਰ ਦੇ ਨਾਲ।
ਕੋਈ ਗੱਲ ਨੀ, ਕੋਈ ਗੱਲ ਨੀ, ਫਿਰ ਕੀ ਜੇ ਬਿਮਾਰ ਤੇ ਨਾ ਫਿਰ ਚੇਤਾ ਹੀ ਨਹੀਂ ਕਿ ਲਿਆਉਣੇ ਨਹੀਂ ਹੈ।
ਮੈਂ ਮੈਂ ਮੇਰਾ ਹੀ ਲਾ ਲੈਣਾ।
ਆ ਤੁਹਾਡੀ ਫੁੱਫੀ ਨਾ, ਤੁਹਾਨੂੰ ਤਾਂ ਕਰਕੇ ਖਵਾ ਰਹੇ ਹਾਂ ਪਿਆਰ।
ਸਾਰੇ ਸੇਮ ਹੀ ਨੇ, ਦਸ ਦਸ ਵਾਲੇ ਪੈਕੇਟ ਲੈ ਕੇ ਆਇਆ।
ਸੇਮ ਹੀ ਨੇ ਸਾਰੇ।
ਜਾਓ ਯਾਰ,
ਹੁਣ ਪੰਜਾਹ ਪੰਜਾਹ ਲਿਆਉਣੇ
ਹੋਰ ਭਾਜੀ ਵੀ ਐਂ ਦੇਗਾ।
ਵੀਹ ਵੀਹ ਰੁਪਏ ਵਾਲੇ ਤਾਂ ਲੈ ਕੇ ਆਉਣੇ ਸੀਗੇ।
ਮੈਂ ਕਹਿੰਦਾ ਤੁਹਾਨੂੰ ਮਿਲ ਗਿਆ ਸੀ, ਉਹ ਲੰਡਰ ਪਏ, ਤੁਹਾਨੂੰ ਇਹ ਵੀ ਨਹੀਂ ਮਿਲਣਾ।
ਕੱਲ ਆਈ ਉਹ ਤੇ ਭੁੱਖੀਆਂ ਮਰ ਗਈਆਂ, ਸਾਨੂੰ ਤੇ ਤੁਸੀਂ ਕੁਛ ਖਵਾਇਆ ਨਹੀਂ ਹੈਗਾ। ਜੇ ਅਸੀਂ ਦੋਵੇਂ ਗੱਲ ਪੈ ਗਈ ਫਿਰ ਕੀ ਹੁੰਦਾ?
ਤੇ ਖਵਾਏ ਨਹੀਂ, ਜੇ ਤੁਸੀਂ ਮੰਗੋਗੇ ਫੇਰ ਹੀ ਖਵਾਉਂਗਾ।
ਲੈ ਕਿਉਂ, ਅਮਨ ਨੇ ਕਿਹਾ ਤੇ ਹੈਗਾ ਸੀ,
ਐਡੇ ਐਡੇ ਪੱਥਰ ਧਰ ਕੇ ਆ ਗਏ ਆ ਕੱਲ ਸ਼ਾਮੋਂ।
ਹਾਂ, ਜਦੋਂ ਜਦੋਂ ਸਾਰਾ ਬਾਜ਼ਾਰ ਨਿਕਲ ਕੇ ਉਦੋਂ ਤੁਸੀਂ ਸ- ਮੰਗਣ ਲੱਗੇ ਖਾਣਾ ਸੀ।
ਤੁਸੀਂ ਅੱਗੋਂ ਗੱਲ ਹੀ ਨਹੀਂ ਗਾਲੀ।
ਯਾਰ ਮੈਨੂੰ ਉਹ ਲੱਗ ਰਿਹਾ, ਮੈਨੂੰ ਲਵੈਂਡਰ ਕਲਰ ਸਹੀ ਲੱਗੂਗਾ।
ਹੁਣ ਤੇ ਲਵੈਂਡਰ ਬੜਿਆਂ ਨੇ ਗਿਣਾ ਤਾ ਅਮਨ।
ਮੈਂ ਤਾਂ ਫੀਲ ਕਰਦੀ ਆਪਣੇ ਤੋਂ ਪੜ ਕੇ ਮੈਨੂੰ ਜਚਣਾ ਨਹੀਂ ਹੈਗਾ।
ਜੱਤੂ ਆ।
ਇਹ ਨਾ ਹੋਵੇ ਕਿ ਤੇ ਚਰੰਗੀ ਕਾਲਾ ਜਿਹਾ ਲੱਗੀ ਜਾਵੇ।
ਹੋਰ
ਤੁਸੀਂ ਤਾਂ ਕਹਿੰਦੇ ਸਾਡਾ ਰੰਗ ਹੀ ਬਹੁਤ ਗੋਰਾ ਹੁੰਦਾ ਹੈ।
ਉਹ ਤੇ ਫਿਰ ਹੈਗਾ ਇੱਥੇ ਸੱਕ ਹੈ।
ਕਾਲਾ ਕਰਤਾ ਦੋ ਚਾਰ ਦਿਨਾਂ 'ਚ ਧੁੱਪੇ ਫਿਰ ਫਿਰ ਕੇ ਬਾਜ਼ਾਰ 'ਚ, ਇਹਦਾ ਬਹੁਤ ਸਾਫ਼ ਸੀ ਰੰਗ ਤਾਂ।
ਹੂੰ।
ਅਮਨ, ਤੇਰੀ ਛਾਈਆਂ ਪਈਆਂ ਨੇ।
ਪਤਾ ਨਹੀਂ ਹੋਣੀ ਪੈ ਗਈ ਟੈਨਸ਼ਨ ਨਾਲ ਜ਼ਿਆਦਾ ਤੇ। ਇੱਕ ਮੂੰਹ ਦਾ ਕਿਹੜਾ ਧਿਆਨ ਰਿਹਾ ਕੰਮ 'ਚ, ਤਾਂ ਪਾਰਲਰ ਜਾਣ ਦਾ ਵੀ ਟਾਈਮ ਨਹੀਂ ਰਿਹਾ। ਦੇਖਾਂ ਕਿਤੇ ਆਪੋ ਧਾਪੀ ਹੋਈ ਪਈ ਕਿਤੇ।
ਇਹ ਮਾਂ ਪੁੱਤ ਨੇ ਫੜ ਰੱਖੇ ਪੈਪਸੀਆਂ ਹੈਂ।
ਹਾਂ,
ਅਸੀਂ ਮੰਗਾਈਆਂ ਨੀ, ਤੁਸੀਂ ਉਦੋਂ ਮੰਗਾਈਆਂ ਨੀ। ਫਤਿਹ ਜਾ ਗਲਾਸ ਲੈ ਕੇ ਦੋ।
ਇਹਨਾਂ ਨੇ ਮਾਰ ਮੱਥੇ 'ਚ ਇਹਨਾਂ ਦੇ ਪਹਿਲਾਂ ਬੋਤ
ਜਾ ਪੁੱਤ, ਇਹਨਾਂ ਨੂੰ ਦਵਾਂ ਪਹਿਲਾਂ, ਇਹਨਾਂ
ਜਿਨ੍ਹਾਂ ਨੇ ਦੰਦਾ ਧਰਿਆ,
ਇੱਥੇ ਪੀੜੋ ਹੁਣ,
ਦਾ ਘੋਗੇ ਚ ਪਾਵਾਂ।
ਜਿਨ੍ਹਾਂ ਨੇ ਦੰਦਾ ਧਰਿਆ ਏ।
ਇੱਥੇ ਪੀੜੋ।
ਹੂੰ ਜੀਰੇ ਜੇ ਮਿਕਸ
ਜਾ ਲੈ ਕੇ ਆ ਪੁੱਤ।
ਵੇ ਕਿੰਨੀਆਂ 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 ਨੇ ਬੋਤਲਾਂ ਵਿੱਚ?
ਕਰ ਲਓ।
ਪਤਾ ਦਾਦੀ ਨੂੰ ਫੜਾ ਦੇ ਇੱਕ ਬੋਤਲਾਂ, ਢਿੱਡ ਵੱਡੇ ਵਰਗੀਆਂ ਲੈਣ।
ਤੇਰੀ
ਬਦਲ ਗਈਆਂ ਨੇ ਹੁਣ ਦੂਜੀਆਂ ਦੂਜੀਆਂ ਨੇ ਜਿਹੜੀਆਂ ਕੱਲ ਉੱਥੇ ਮੰਗਾਈਆਂ ਨੇ ਦੁਕਾਨ ਤੇ।
ਆ ਲੋ, ਕਹਿੰਦੇ ਨੀਤ ਦੇ ਵਿੱਚ ਸਾਰੇ ਕੁਰਕੁਰੇ ਡੁੱਲ ਗਏ ਮੇਰੇ।
ਤੁਸੀਂ ਤਾਂ ਬਾਹਲਾ ਸ਼ਤਾ ਕੁੱਟਣ ਦੇ, ਜਿਵੇਂ ਕਦੀ ਕੁਰਕੁਰੇ ਨਹੀਂ ਖਾਦੇ ਹੈਗੇ ਤੁਸੀਂ।
ਆਹੋ,
ਹਾਂ, ਹੱਦ ਹੀ ਹੋਈ ਪਈ ਤੁਹਾਡੇ ਵਾਲੀ। ਇੱਕ ਆ ਲਿਆ ਕੇ ਗਿਟਕਾਂ ਮੇਰੇ ਸਰਾਣੇ ਰੱਖਤੀਆਂ।
ਮਸਾਂ ਮਿਲੇ ਨੇ ਮੈਨੂੰ।
ਮੇਰੇ ਵੀ ਕੁਰਕੁਰੇ।
ਜੇ ਤਾਂ ਖਾਣੀਆਂ ਜਾਮਣਾ ਦੱਸੋ।
ਦਸ ਰੁਪਏ ਦੀ।
ਮੈਂ ਮੇਰਾ ਭਾਜੀ ਪਿਛਲੀ ਵਾਰੀ ਜਾਮਣ ਤੋਂ ਗਿਰ ਗਿਆ ਸੀ, ਮੈਂ ਇਸ ਵਾਰ ਭਾਜੀ ਨੂੰ ਜਾਮਣ ਦੇ ਪੇੜ ਤੇ ਚੜਨ ਨਹੀਂ ਦੇਣਾ, ਮੈਂ ਆਪ ਹੀ ਅਰੇਂਜ ਕਰ ਲੂ ਜਾਮਣ।
ਹਾਂ,
ਭਾਜੀ ਨੂੰ ਵੀ ਕਹਿੰਦੇ, ਸਿਆਣੇ ਨੇ ਕਿਹਾ ਚੱਪਲਾਂ ਪਾ ਕੇ ਚੜ੍ਹ ਦਰਖਤ ਤੇ।
ਟਹਿਣਾ ਨਹੀਂ ਟੁੱਟਿਆ, ਭਾਜੀ ਦਾ ਹੱਥ ਨਹੀਂ ਪਿਆ ਟਹਿਣਾ।
ਮੈਂ ਅਸੀਂ ਆਹੀ ਟਾਈਮ ਜਿਹਾ ਸੀ ਸੀ ਨਾ ਜਦੋਂ ਹੋਇਆ ਸਾਰਾ ਕੁਝ।
ਹੂੰ।
ਉਸ ਤੇ ਬਾਏ ਪਾਪਾ ਹੌਲੀ ਪੀ ਲਿਆ ਭਰਾਵਾ, ਤੂੰ ਤਾਂ ਇਹਦੀ ਦੀ ਨਹੀਂ ਕਰਤੀ।
ਆ ਵਿੱਚ ਨਾ ਲੈ
ਪੀ ਲੋ, ਲੈ ਲੋ, ਲੈ।
ਨਾ
ਲੈ ਵਿੱਚ ਹੀ ਗਏ।
ਮੈਂ ਤਾਂ ਗੁੱਸਾ ਕਰ ਗਿਆ।
ਨੌਕਰਾ
ਕਰ ਗਿਆ ਤਾਂ ਕਰ ਗਿਆ, ਏਡੀ ਗੱਲ ਨਹੀਂ ਹੈਗੀ, ਅਸੀਂ ਦੋਵੇਂ ਨਹੀਂ ਮਨਾਉਂਦੇ।
ਜੀਜੇ ਜੀਜੇ ਦਾ ਨਖਰਾ ਹੀ ਬਹੁਤ ਹੈ।
ਰੁੱਸਿਆਂ ਨੂੰ ਮਨਾਉਣ ਦਾ ਸਾਡੇ ਚ ਤਾਂ ਉਹੀ ਆਦਤ ਨਹੀਂ ਹੈਗੀ।
ਮੰਮਾ, ਜਦੋਂ ਮੈਂ ਫੜੀ ਉਦੋਂ ਮੰਗਦੀ ਸੀ।
ਭਾਈ ਦੀ ਅੱਖਾਂ ਫੇਰ ਸੁੱਜੀਆਂ ਪਈਆਂ ਨੇ।
ਭਾਈ ਸਾਲ ਬਾਅਦ ਫਿਰ ਗਿਆ।
ਇਹਨਾਂ ਦਾ ਕੀ ਕਰਾਂਗੇ ਤੀਆਂ ਵਾਲੇ ਦਿਨ? ਪਿਛਲੀ ਵਾਰ ਤੇ ਵਿਚਾਰੇ ਬੋਰ ਹੋ ਗਏ ਘਰੇ। ਤੁਸੀਂ ਸ਼ਿਵੀ ਘਰੇ ਤੁਰ ਜਾਓ ਚੰਗਾ।
ਕਿਹਦੇ ਘਰੇ?
ਸ਼ਿਵੀ ਮੈਡਮ ਘਰੇ।
ਹਾਂ, ਆਰਾਮ ਨਾਲ ਟੀਵੀ ਦੇਖੀ ਜਾਊਂਗਾ, ਦੇਖੂਗਾ ਹੋਏ।
ਤੂੰ ਤਾਂ ਟੀਵੀ ਕਦੀ ਵੇਖਿਆ ਹੀ ਨਾ, ਪਹਿਲਾਂ ਟੀਵੀ ਵੇਖਣਾ।
ਹਾਂ।
ਮੈਂ ਤੁਸੀਂ ਏਦਾਂ ਕਰਦੇ ਹੋ, ਪਹਿਲੀ ਵਾਰ ਸੋਚ ਕੇ ਖਾਇਆ।
ਅਰੇ ਜੇ ਕੋਲਡ ਡਰਿੰਕ ਦਾ ਘੁੱਟ।
ਦੇ ਦੋ।
ਆਰਾਮ ਨਾਲ ਕਰ, ਤੁਸੀਂ ਦੇ ਦੋ।
ਮੈਂ ਤਾਂ ਦੇ ਦੂੰਗੀ।
ਹਾਏ ਨਾ।
ਮੈਂ ਪਾਪਾ ਨੂੰ ਦੇ ਦੂੰਗੀ।
ਆਉਂਦੇ ਜਾਂਦੇ ਮਖੌਲ ਕਰਦੇ ਹੀ ਹੁੰਦੇ ਆ ਮੈਨੂੰ ਤਾਂ।
ਇਹ ਆਪਣੇ ਪਿੰਡਾਂ ਦੀ ਖਾਸੀਅਤ ਹੈ ਗੁੰਦਰ, ਇਹ ਇਹੀ ਚੀਜ਼ਾਂ ਆਪਾਂ ਨੂੰ ਇੱਥੇ ਮਿਲਦੀਆਂ ਨੇ ਪੰਜਾਬ 'ਚ, ਹੋਰ ਨਹੀਂ ਕਿਤੇ ਮਿਲਦੀਆਂ।
ਹੈਂ? ਸਹੀ ਗੱਲ ਆ, ਹਾਂ।
ਔਰ ਦੀਦੀ ਹੋਰੀ ਕਹਿ ਦਿੰਦੇ ਨੇ, ਕਹਿੰਦੇ ਅਮਨ ਇੱਥੇ ਕਿਸੇ ਕੋਲ ਕੋਈ ਟਾਈਮ ਨਹੀਂ, ਕਿਸੇ ਕੋਲ ਬਹਿ ਜੇ ਦੋ ਮਿੰਟ ਕੋਈ ਗੱਲਾਂ ਕਰ ਲਏ, ਅਸੀਂ ਤੇਰੇ ਨਾਲ ਹੀ ਫੋਨ ਤੇ ਗੱਲਾਂ ਕਰ ਲੈਂਦੀਆਂ ਵੀ ਸਾਨੂੰ ਏਦਾਂ ਵਧੀਆ ਲੱਗਾ, ਵਧੀਆ ਲੱਗਦਾ ਫਿਰ।
ਸਹੀ ਗੱਲ ਆ।
ਇਹ ਕਿਵੇਂ ਜਰ ਲੱਗੀ ਪਈ ਕੈਂਚੀ ਨੂੰ?
ਯਾਰ ਲੱਗ ਗਈ ਨੂੰ ਹੁਣ ਯਾਰ ਲੱਗ ਗਈ,
ਦੋ ਤਾਈ
ਆਪਣੀ ਹੀ ਕੈਂਚੀ ਹੈ,
ਆਪਣੀ ਹੋਈ ਆ।
ਪੁੱਤ ਤੇਰੀ ਟੁੱਟ ਜੂਗੀ ਪੇਟ ਦੇ ਨਾਲ।
ਰੰਗ ਹੀ ਬੜਾ ਲੈਂਦਾ, ਫਰੋਜ਼ੀ ਕਲਰ ਲੱਭ ਲਾ ਦੋ ਮੇਰਾ ਤੇ ਕਲਰ ਲਾਓ ਛੇਤੀ।
ਇੱਥੇ ਰੱਖ ਮੈਂ ਸਿੱਧਾ ਹੋਵੇ ਮੇਰਾ ਹੋਵੇ।
ਉਹਦਾ ਵੜਦੀ ਨਹੀਂ
ਹਾਂ
ਵੜਦਾ
ਤੁਹਾਨੂੰ ਕਿਉਂ ਕੱਟ ਜਾ ਫਟ ਗਿਆ।
ਹਾਂ ਇਹਦੇ ਨਾਲ
ਨਾਲੇ ਅਮਨ ਪਰਾਂ ਹੁੰਦੀ ਸੀ
ਮੰਮੀ ਨੂੰ ਵੀ ਕੱਟ ਦੇਣਾ।
ਨਾ ਡਰਦੀ ਆ।
ਆਹ ਤੇ ਬੜਾ ਕੁਝ ਮੈਂ ਸਵੇਰੇ ਸਵੇਰੇ ਨੂੰ ਕਿਹਾ, ਮੈਂ ਕਿਸ ਦੇ ਦੇ ਮਰ ਜੂੰਗੀ, ਕਹਿੰਦਾ ਵਧੀਆ ਕੰਮ ਨਿਬੜ ਜੂਗਾ, ਕਹਿੰਦਾ ਵਧੀਆ ਹੋਊਗਾ ਕਹਿੰਦਾ। ਮੈਂ ਕਿਹਾ ਸ਼ਾਬਾਸ਼ ਤੇਰੇ। ਮੈਂ ਕਿਹਾ ਮਾਲੀ ਕਿੱਥੋਂ ਆਇਆ ਹੁਣ?
ਮਾਲੀ ਬਹੁਤ ਕੰਮ ਕਰਦਾ ਕਦੋਂ ਵੀ ਪੇਂਟ ਕਰ
ਪ੍ਰਧਾਨ ਤੂੰ ਬਹਿ ਹੀ ਗਈ ਜੇ, ਮੈਂ ਤਾਂ ਤੁਸੀਂ ਬਹਿਣ ਕਦੋਂ ਦਿੰਦੇ ਹੈਗੇ।
ਵਾਹ।
ਪੇਂਟ ਕਰਨ ਲੱਗ ਜਾਂਦਾ ਮਾਲੀ।
ਹੋਰ ਕੱਲ ਮਾਲੀ ਨੇ ਪੇਂਟ ਕੀਤਾ, ਅੱਜ ਮਾਲੀ ਬੂਟੇ ਵੱਢ ਰਿਹਾ ਏ।
ਗਾਇਸ, ਆਪੂ ਆ ਗਿਆ ਹੈ।
ਹਾਏ ਕਿੱਥੇ ਵੜਨ ਦਿਆ ਉਹ ਦੇਖੋ, ਹੱਦ ਹੀ ਹੋਈ ਪਈ ਇਹਦੇ ਲਈ। ਇਹਨੂੰ ਕੋਈ ਸਿੱਧੇ ਰਾਹ ਚ ਇਹਨੂੰ ਕੋਈ ਚਲਾਉਣਾ ਨਹੀਂ ਆਉਂਦਾ ਹੈਗਾ। ਲੈ
ਚੀ
ਕੱਲ ਜੋਤ ਨਾ ਚਿੱਟੇ ਕੱਪੜੇ ਪਾ ਕੇ ਅਸੀਂ ਪਰਸੋਂ ਉਹਦੇ ਨਹੀਂ ਨਾ ਪੱਕਾ ਉਹ ਬੰਨਿਆ ਚਿੱਟਾ ਪੱਗ, ਕਹਿੰਦਾ ਚਿੱਟਾ ਬਲੈਲਰ ਆ ਗਿਆ ਹੈ।
ਹੂੰ
ਅੱਜ ਲਾਲ ਬਣ ਗਿਆ, ਕਹਿੰਦਾ ਲਾਲ ਕੁੱਕੜ ਆ ਗਿਆ।
ਅੱਜ ਅੱਜ ਲਾਲ ਕੁੱਕੜ ਬਣਾਇਆ, ਫਤਿਹ ਨੀਲਾ ਕੁੱਕੜ ਬਣਿਆ ਹੋਇਆ।
ਚਿੱਟਾ ਦੁੱਧ।
ਚੀਤਾ ਕੁਕਰ।
ਜੋ ਤੇ ਡੰਗਰ ਉਰੇ ਬੰਨਣ ਲੱਗ ਗਏ ਰਾਤ ਨੂੰ ਕਿ ਨਹੀਂ?
ਹਾਂ।
ਨਹੀਂ ਹਜੇ ਉਰੇ ਫਿਰ ਕੋਈ ਪੈਂਦਾ ਵੀ ਨਹੀਂ ਹੈਗਾ ਹਨਾ।
ਅੱਛੀਆਂ ਛੱਡ।
ਵੱਛੀਆਂ ਛੱਡਦੇ ਠੀਕ।
ਪਰਾਂ ਨਹੀਂ ਆਉਂਦੀ ਉਧਰਲੇ ਪਾਸੇ।
ਬੰਦ ਕੀਤਾ ਹੋਇਆ
ਹਾਂ ਸਦਾ।
ਜਿਵੇਂ ਮਾਮਾ ਦੇ ਯਾਰ ਹੋਣਾ ਨੀ ਖੁੱਲੇ ਛੱਡੇ ਹੋਏ ਗਾਈਆਂ, ਉਦਾਂ ਹੀ ਕਰ ਰੱਖੇ ਨੇ ਇਹਨਾਂ ਨੇ ਵੀ।
ਵਧੀਆ ਚੀਜ਼ ਹੈ ਇਹ।
ਹੋਰ ਬਹੁਤ ਵਧੀਆ ਚੀਜ਼ ਹੈ।
ਆਪਣਾ ਸਰੀਰ ਇਹਨਾਂ ਦਾ ਉਹ ਚੱਲਦਾ ਰਹਿੰਦਾ, ਖੜੇ ਖੜੇ ਬੰਨ
ਸਰੀਰ ਚੱਲਦਾ ਉਹਨਾਂ ਨਾਲੇ ਘੁੰਮੀ ਫਿਰੀ ਜਾਂਦੇ ਆਪਣੀ ਮਰਜ਼ੀ ਨਾਲ।
ਗਾਇਸ, ਯਾਰ ਪਹਿਲਾਂ ਆ ਪਹਿਲਾਂ ਬਲੈਰੋ ਆ ਜਾਂਦੀ ਹੈ ਪਿੱਛੋਂ ਟੋਕਾ ਪਾ ਕੇ।
ਨਹੀਂ ਬਾਹਰ।
ਮੈਨੂੰ ਬੰਦਾ ਪੁੱਛੇ ਵੀ ਇੱਧਰ ਥਾਂ ਹੈ ਨੀ ਕਿਤੇ ਚਲਾਉਣ ਨੂੰ।
ਹਾਂ।
ਆ ਤੂੰ ਤੇ ਆ, ਚੱਲ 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 ਚੱਲ।
ਮੈਂ ਤਾਂ ਰਸੋਈ ਚ ਗਈ ਨਹੀਂ ਹੈਗੀ।
ਮੈਂ ਸਾਈਕਲ ਅੰਦਰ ਖੜਾ ਦਿਓ।
ਮੈਂ ਤਾਂ ਵੇਚ ਦੇਣਾ ਅੱਜ ਸਾਈਕਲ ਕਬਾੜੀਏ ਨੂੰ, ਜਿਹੜੇ ਸਲਾਹ ਤੂੰ ਕਰ ਰੱਖੇ ਨੇ ਇਹਦੇ।
ਪਿੱਛੋਂ ਵੀ ਆ ਗਈ ਹੈ।
ਗਗਨ ਦੀ ਵੈਨ ਵੀ ਗਈ ਤੇ ਬੱਚਿਆਂ ਦੀ ਵੀ ਆ ਗਈ। Bye bye. ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲੋ ਜੀ, ਬੱਚੇ ਚਲੇ ਗਏ ਸਕੂਲ ਤੇ ਹੁਣ ਆਪਾਂ ਪੀਣੀ ਹੈ ਘੁੱਟ ਘੁੱਟ ਚਾਹ। ਚਾਹ ਦਾ ਨਸ਼ਾ ਇਦਾਂ ਕਿ ਜਿੱਦਾਂ ਪੈਗ ਲਾਉਣ ਵਾਲੇ ਨੂੰ ਪੈ- ਨਸ਼ਾ ਨਹੀਂ ਹੁੰਦਾ ਹੈਗਾ ਹੱਥ ਨੇ ਕਿ ਪੈਗ ਤਾਂ ਲਾਉਣਾ ਹੀ ਲਾਉਣਾ, ਚਾਹੇ ਕੁਛ ਮਰਜ਼ੀ ਹੋਏ, ਚਾਹੇ ਘਰ ਦੇ ਲੜੀ ਜਾਣ, ਚਾਹੇ ਕੁਛ ਮਰਜ਼ੀ ਕਰੀ ਜਾਣ, ਹਨਾ। ਤੇ ਪ੍ਰਧਾਨ ਸਾਹਿਬ ਮੇਰੇ ਨਾਲੋਂ ਵੀ ਕਾਹਲੇ ਆ। ਪ੍ਰਧਾਨ ਸਾਹਿਬ ਸਿੱਧਾ ਰਸੋਈ 'ਚ ਵੀ ਚਾਹ ਪੀਣ ਜਾ ਕੇ।
ਮੈਂ ਤਾਂ ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਤਾਂ ਕੀੜੀਆਂ ਦਾਣੇ ਪਾਉਣਾ।
ਓਕੇ, ਆ ਤਾਂ ਬਹੁਤ ਸੋਹਣਾ ਕੰਮ ਕਰ ਰਹੇ ਨੇ ਪ੍ਰਧਾਨ ਸਾਹਿਬ। ਤੇ ਪ੍ਰਧਾਨ ਸਾਹਿਬ ਕਹਿੰਦੇ ਕਿ ਮੈਂ ਕੀੜਿਆਂ ਨੂੰ ਦਾਣੇ ਪਾਇਆ ਕਰਨੇ, ਜਿਵੇਂ ਸਾਡੇ ਕੀੜੇ ਦਾ ਭੌਂ ਨਿਕਲ ਜਾਂਦਾ ਉੱਥੇ।
ਪਾਇਆ ਕਰਨ ਨਹੀਂ, ਪਾਉਣਾ ਹੁੰਦਾ ਮੈਂ।
ਅੱਛਾ, ਰੋਜ਼ ਹੀ ਪਾਉਂਦੇ ਹੋ? ਵੈਰੀ ਗੁੱਡ, ਵੈਰੀ ਗੁੱਡ ਜੰਗ, ਵੈਰੀ ਗੁੱਡ, ਵੈਰੀ ਗੁੱਡ।
ਹਾਂ, ਰੋਜ਼ ਨਹੀਂ ਪਾਉਂਦਾ, ਜਦੋਂ ਨਿਕਲ ਜਾਂਦੇ ਨੇ ਉਦੋਂ ਬਾਅਦ।
ਇਦਾਂ ਦੇ ਕੰਮ ਕਰਿਆ ਕਰੋ ਸਾਰੇ ਜਣੇ ਤੁਸੀਂ। ਚਲੋ ਜੀ, ਪਹਿਲਾਂ ਹਮ ਚਾय ਪੀਏਂਗੇ। ਪਾਣੀ ਬਹੁਤ ਠੰਡਾ ਹੋ ਗਿਆ। ਪਹਿਲਾਂ ਮੈਂ ਸਵੇਰੇ ਸਵੇਰੇ ਉੱਠ ਕੇ ਦੋ ਤਿੰਨ ਗਲਾਸ ਪਾਣੀ ਦੇ ਪੀ ਲੈਂਦੀ ਹਾਂ। ਇੱਕ ਤਾਂ ਉੱਠਦਿਆਂ ਸਾਰ ਹੀ, ਫਿਰ ਇੱਕ ਜਦੋਂ ਬੱਚਿਆਂ ਦੀ ਰੋਟੀ ਬਣ ਜਾਂਦੀ ਉਦੋਂ ਬਾਅਦ, ਹੁਣ ਇੱਕ ਮੈਂ ਚਾਹ ਤੋਂ ਪਹਿਲਾਂ ਪੀ ਲੈਣਾ ਹੈ। ਪ੍ਰਧਾਨ ਸਾਹਿਬ ਲੱਗੇ ਤਾਂ ਸਾਡਾ ਆਟਾ ਮੁੱਕ ਗਿਆ ਸੀ, ਆਟਾ ਰਾਤ ਪਿਹਾ ਲਿਆਂਦਾ, ਇੰਸਟੈਂਟ ਆਟਾ ਪਿਹਾ ਕੇ ਲਿਆਂਦਾ ਨਾ ਪ੍ਰਧਾਨ?
ਇੰਸਟੈਂਟ ਨਹੀਂ, ਕਣਕ ਦੇ ਆਟਾ ਲਿਆਏ।
ਹਾਂ, ਆਓ ਫਿਰ ਇੰਸਟੈਂਟ ਹੀ ਹੋ ਗਿਆ, ਹੋਰ ਕੀ ਹੁੰਦਾ। ਚਾਹੇ ਕਣਕ ਦੇ ਕੇ ਆਟਾ ਲਿਆਏ, ਚਾਹੇ ਕਣਕ ਪਿਹਾ ਕੇ ਲਿਆਏ, ਗੱਲ ਤਾਂ ਇੱਕੋ ਹੀ ਏ। ਤੇ ਇੱਧਰ ਸਾਰੇ ਕੱਪੜੇ ਸਾਡੇ ਆਹ ਬੈੱਡ ਨਾ ਕੱਪੜਿਆਂ ਦਾ ਹੀ ਭਰਿਆ ਰਹਿੰਦਾ। ਤੇ ਹੁਣ ਜਿਹੜੇ ਡਾਈ ਡੂਈ ਹੋ ਕੇ ਆਏ ਆ ਤੇ ਬਸ ਉਹ ਜਾਣੇ ਆ, ਕੁਝ ਕਢਾਈਆਂ ਹੋ ਕੇ ਆਈਆਂ ਨੇ। ਆਹ ਦੇਖੋ, ਆਹ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਇੱਕ ਆ ਨੀਚੇ ਵਰਕ ਬਹੁਤ ਸੋਹਣਾ ਹੋਇਆ। ਆਹ ਵਾਲਾ ਵਰਕ ਤਾਂ ਇੰਨੇ ਕੁ ਸੋਹਣੇ ਹੋ ਕੇ ਆ ਰਹੇ ਨੇ ਨਾ, ਇਹਨਾਂ ਨੂੰ ਕਹਿੰਦੇ ਆ ਵੀ ਵਾਕਈ ਇਹ ਬੁਟੀਕ ਦੇ ਬਣੇ ਹੋਏ ਸੂਟ ਨੇ। ਤੇ ਸਾਰੇ ਅੱਜ ਕਢਾਈ ਹੋਣ ਲਈ ਜਾਣੇ ਆ। ਇਹ ਸੱਚ ਕਢਾਈ ਹੋ ਕੇ ਆਏ ਆ ਤੇ ਇੱਧਰ ਜਿਹੜੇ ਡਾਈ ਹੋਏ ਪਏ ਇਹ ਜਾਣੇ ਆ।
ਹਾਂ, ਗਰਮੀ ਜ਼ਿਆਦਾ ਅੰਦਰ ਬੰਦ ਹੋ ਜਾਂਦੇ ਨੇ।
ਬੌਂਦਲੀ ਤਾਂ ਮੈਂ ਉਦਾਂ ਹੀ ਪਈ ਆ, ਜਿੱਦਾਂ ਦੀ ਤੁਹਾਡੇ ਘਰੇ ਵਿਆਹ ਕੇ ਆਈ ਆ ਮੈਂ ਬੌਂਦਲੀ ਹੋਈ ਆ।
ਅੱਛਾ, ਇਹ ਇਹ ਕੀ ਗੱਲ ਬਣੀ ਤੇਰੀ?
ਹਾਂ, ਇਹ ਲਾਮੇ ਹੁੰਦੇ ਜਿਵੇਂ ਸਾਰੀ ਉਮਰ ਸਹੁਰੇ ਨੂੰਹ ਨੂੰ ਲਾਮੇ ਦਿੰਦੇ ਰਹਿੰਦੇ, ਏਦਾਂ ਨੂੰਹ ਸਾਰੀ ਉਮਰ ਸਹੁਰੇ ਨੂੰ ਲਾਮੇ ਦਿੰਦੀ ਰਹਿੰਦੀ।
ਲਾਂਬੇ ਹੁੰਦੇ ਨੇ। ਇਹ ਤੇਰਾ ਬਣਦਾ ਨਹੀਂ ਵੈਸੇ ਕਹਿਣਾ।
ਹੂੰ ਕਿਆ ਪਾਇਆ ਇਸਮੇਂ?
ਇਹ 'ਚ ਉਹ ਹੈ ਆਪਣੇ ਚੌਲ ਨੇ ਥੋੜ੍ਹੇ, ਸ਼ੱਕਰ ਤੇ ਸਤਨਾ ਸਤਨਾਜਾ ਤਾਂ ਉਹਦਾ ਉਹਦੇ ਵਾਸਤੇ ਹੁੰਦਾ ਚਾ ਉਹ ਚਿੜੀਆਂ ਵਾਸਤੇ, ਚਿੜੀਆਂ ਵਾਸਤੇ ਆਪਣਾ।
ਸ਼ੱਕਰ। ਸਤਨਾਜਾ ਹੁੰਦਾ ਇੱਕ ਬਣਿਆ ਬਣਾਇਆ ਹੀ। ਅੱਛਾ, ਇਹ ਕੀੜਿਆਂ ਵਾਸਤੇ ਹੈ। ਓਕੇ ਓਕੇ ਓਕੇ। ਆ ਸਾਈਕਲ ਅੱਜ ਫਤਿਹ ਦਾ ਵੇਚ ਦੇਣਾ, ਕਬਾੜ ਕੀਤਾ ਪਿਆ ਫਤਿਹ ਨੇ ਸਾਈਕਲ ਦਾ।
ਉਹ ਤੇ ਚੌਲ ਹੀ ਪਾਏ ਨੇ ਵਿੱਚ ਇਹਦੇ, ਇਹ ਸ਼ੱਕਰ ਪਾਈ, ਤਿੰਨ ਵੀ ਪਾਏ ਨੇ ਅਮਨ।
ਹੂੰ ਹੂੰ ਚਲ ਤੁਸੀਂ ਪਾ ਕੇ ਆਓ, ਫਿਰ ਆ ਕੇ ਚਾਹ ਪਾਓ ਮੇਰੇ ਵੀ ਗਲਾਸ 'ਚ, ਫਿਰ ਚਾਹ ਪੀਨੇ ਆ।
ਹੈਂ,
ਹੈਂ ਕੀ ਆਪਦੇ ਵਾਰੀ ਕਿਵੇਂ ਮੁੜ ਕੇ ਹੈਂ ਕੀਤਾ?
ਲਓ ਜੀ, ਗੇਟ ਆਪਣੇ ਨੂੰ ਫਾਈਬਰ ਆਪਾਂ ਲਵਾ ਦਿੱਤੀ, ਕਿਉਂਕਿ ਕਈ ਵਾਰ ਆਪਾਂ ਨਾ ਆਪਣੇ ਵਿਹੜੇ 'ਚ ਕਿੱਦਾਂ ਬੈਠੇ ਹੁੰਦੇ ਆ, ਫਿਰ ਅਚਾਨਕ ਕੋਈ ਆ ਜਾਏ ਫਿਰ ਬੁਰਾ ਲੱਗਦਾ। ਤੇ ਬਾਕੀ ਚਾਹੀਦਾ ਵੀ ਇਹ ਚੀਜ਼ ਸੇਫਟੀ ਜ਼ਰੂਰੀ ਸੀ। ਹੋਰ ਵੀ ਬਹੁਤ ਕੰਮ ਕਰਨ ਵਾਲੇ ਨੇ, ਹੌਲੀ ਹੌਲੀ ਉਹ ਵੀ ਕਰਾਂਗੇ ਹਨਾ, ਜਿਵੇਂ ਜਿਵੇਂ ਹੋ ਗਏ। ਇਹਨਾਂ ਨਾਲ ਕਿੰਨਾ ਸੋਹਣਾ ਲੱਗਣ ਲੱਗ ਗਿਆ ਅੰਦਰ ਗੇਟ ਹਨਾ।
ਹੂੰ। ਥੋੜਾ ਥੋੜਾ ਜਿਹਾ ਹੋਰ ਕੱਟਣ ਵਾਲਾ ਇੱਧਰੋਂ।
ਹੈਂ,
ਉਧਰੋਂ ਉਧਰਲੇ ਪਾਸੇ ਕੱਟਣਾ, ਉਧਰਲੇ ਪਾਸੇ ਕੱਟਣਾ।
ਨਹੀਂ ਮੈਨੂੰ ਲੱਗ ਠੀਕ ਲੱਗ ਰਿਹਾ।
ਆਹ ਚੀਜ਼ ਸਹੀ ਨਹੀਂ ਹੈਗੀ ਨਾ ਇੱਧਰੋਂ।
ਉਧਰ ਦੇਖੋ ਥੋੜਾ ਪਰਲੇ ਪਾਸੇ ਘੱਟ ਨਹੀਂ ਹੈਗਾ?
ਉੱਪਰੋਂ ਥੋੜਾ ਜਿਹਾ ਚੱਕਣ ਵਾਲਾ, ਥੋੜਾ ਥੋੜਾ ਇੱਧਰੋਂ ਕੱਟਣ ਵਾਲਾ।
ਨਹੀਂ, ਉੱਪਰੋਂ ਘੱਟ ਲੱਗ ਰਿਹਾ ਥੋੜਾ ਜਿਹਾ, ਨੀਚੇ ਤੇ ਦੇਖੋ ਜ਼ਿਆਦਾ ਏ। ਆ ਜਿਵੇਂ ਪੂਰਾ ਹੋਇਆ ਹੋਇਆ ਫਿਲ ਵਿੱਚ।
ਨਹੀਂ, ਉੱਪਰ ਥੱਲੋਂ ਠੀਕ ਹੈ, ਥੱਲੋਂ ਠੀਕ ਹੈ।
ਹੋਰ ਠੀਕ ਤਾਂ ਹੋ ਗਿਆ।
ਮਾੜਾ ਮੋਟਾ ਤਾਂ ਗ੍ਰਾਈਂਡਰ ਨਾਲ ਇੱਥੇ ਐਡਜਸਟ ਕੀਤਾ ਜਾ ਆ ਗਿਆ ਦੇ ਹਿਸਾਬ ਕੱਢਣਾ ਪਊਗਾ।
ਮੈਂ ਕਹਿੰਦਾ ਥੋੜਾ ਜਿਹਾ ਥੋੜਾ ਇੱਧਰੋਂ ਕੱਟ ਦਿੰਦੇ ਹਾਂ, ਹਲਕਾ ਹਲਕਾ ਜਿਹਾ ਆਹ ਚੀਜ਼, ਫੇਰ ਆਊਗਾ ਵਿੱਚ।
ਨਹੀਂ ਠੀਕ ਵੀ ਹੈ ਕੁੰਦਰ।
ਆ ਫੁੱਲ ਮਾਰ ਰਹਿ ਜਾਊਗਾ ਨਾ ਫਿਰ, ਜਿਵੇਂ ਤੇ ਟਾਈਟ ਨਹੀਂ ਹੋਣਾ ਹੈਗਾ।
ਹਮ ਇਹ ਤਾਂ ਹੈ ਕਿ ਟੁੱਟਣ ਦਾ ਵੀ ਡਰ ਰਹੂਗਾ ਫਿਰ।
ਥੋੜਾ ਥੋੜਾ ਹੋਰ ਕੱਟ ਦਿੰਦੇ
ਚਲੋ ਕਰੋ ਤੁਸੀਂ ਜਿਵੇਂ ਤੁਹਾਨੂੰ ਸੈੱਟ ਲੱਗਦਾ ਕੰਮ। ਚਲੋ ਜੀ, ਆਪਾਂ ਸੁਨਾਮ ਚੱਲੇ ਸੀ ਤੇ ਇੱਕ ਬੱਚਾ ਵਿਚਾਰਾ ਨਾ ਲਿਫਟ ਮੰਗ ਰਿਹਾ ਸੀ। ਪਹਿਲਾਂ ਅਸੀਂ ਅੱਗੇ ਲੰਘ ਗਏ, ਕੁਲਵਿੰਦਰ ਫੇਰ ਵਾਪਸ ਆਇਆ, ਕਹਿੰਦੇ ਵਿਚਾਰਾ ਦੇਖ ਰਿਹਾ, ਤੈਨੂੰ ਲਿਫਟ ਦੇ ਦਿੰਨੇ ਆ। ਤੇ ਪਤਾ ਨਹੀਂ ਸਹੀ ਹੈ ਕਿ ਗਲਤ ਹੈ ਨਾ।
ਹਾਂ। ਐ ਪੁੱਤ
ਤੇ ਸਾਨੂੰ ਐ ਸੀ ਕਿ ਬੱਚਾ ਪਤਾ ਨਹੀਂ ਕਿਹੜੇ ਪਿੰਡ ਦਾ ਹੈ, ਤੇ ਪਰ ਬੱਚਾ ਸਾਡੇ ਪਿੰਡ ਦਾ ਹੀ ਹੈ। ਤੇ ਦੇਖੋ ਬੱਚਾ ਡੇਲੀ ਤੁਰ ਕੇ ਜਾਂਦਾ ਇੱਥੋਂ, ਦੋ ਢਾਈ ਕਿਲੋਮੀਟਰ ਤਾਂ ਹੋਣਾ ਨਾ ਦੂਸਰਾ ਪਿੰਡ, ਤੇ ਦੂਸਰੇ ਪਿੰਡ 'ਚ ਗਰਾਊਂਡ 'ਚ ਜਾਂਦਾ ਖੇਡਣ ਵਾਸਤੇ। ਤਾਂ ਇਹੋ ਜਿਹੇ ਬੱਚੇ ਇੱਕ ਦਿਨ ਜ਼ਰੂਰ ਕਾਮਯਾਬ ਹੁੰਦੇ ਨੇ। ਤੇ ਮੈਨੂੰ ਬਹੁਤ ਖੁਸ਼ੀ ਮਿਲਦੀ ਜਦੋਂ ਕੋਈ ਮੈਨੂੰ ਇਦਾਂ ਦਾ ਬੱਚਾ ਮਿਲਦਾ ਜਿਹੜਾ ਮਿਹਨਤ ਕਰਦਾ, ਕਿਉਂਕਿ ਜਦੋਂ ਮਿਹਨਤ ਤੋਂ ਬਾਅਦ ਮਿਹਨਤ ਦਾ ਫਲ ਮਿਲਦਾ ਨਾ, ਤਾਂ ਬਹੁਤ ਜ਼ਿਆਦਾ ਹੀ ਚਾਅ ਹੁੰਦਾ।
ਮੈਂ ਖੇਡ ਗਿਆ ਤੇ ਐਥਲੀਟ ਗਿਆ ਜੀ। ਹਾਂ ਜੀ, ਮਤਲਬ ਪਹਿਲੀ ਪੋਜੀਸ਼ਨ ਦੀ ਮੇਰੀ।
ਅੱਛਾ ਜੀ, ਵੈਰੀ ਗੁੱਡ, ਵੈਰੀ ਗੁੱਡ ਪੁੱਤ ਜੀ।
ਹਾਂ
ਐਥਲੈਟਿਕ ਖੇਡਦਾ ਪੁੱਤ, ਐਥਲੈਟਿਕ।
ਹਾਂ ਜੀ, ਰੇਸਿੰਗ ਚ ਜੀ।
ਅੱਛਾ ਜੀ, ਬਹੁਤ ਵਧੀਆ ਗੱਲ ਪੁੱਤ।
ਉਹ ਵੈਰੀ ਗੁੱਡ।
ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਨਾ, ਠੀਕ ਹੈ, ਕਿਸੇ ਵੀ ਚੀਜ਼ ਦੀ, ਸਾਡਾ ਘਰ ਮੇਨ ਰੋਡ ਦੇ ਉੱਪਰ ਹੈ, ਠੀਕ ਹੈ ਪੁੱਤ?
ਜਾ।
ਠੀਕ ਹੈ ਜੀ, ਕੋਈ ਨਾ।
ਜਾਣਦਾ ਕੁਲਵਿੰਦਰ ਫੋਟੋਗ੍ਰਾਫਰ ਨੂੰ?
ਹਾਂ ਜੀ। ਹਾਂ ਜੀ।
ਬਸ ਫਿਰ ਤੂੰ ਸਾਡੇ ਘਰੇ ਆ ਜਾਇਆ ਕਰ। ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਤੈਨੂੰ ਨਹੀਂ ਕੋਈ ਛੱਡਣ ਕੇ ਛੱਡ ਕੇ ਆਉਣ ਵਾਲਾ ਨਾ, ਤੇ ਤੂੰ ਸਾਡੇ ਘਰੇ ਆ ਜਾਇਆ ਕਰ, ਤੈਨੂੰ ਕੁਲਵਿੰਦਰ ਛੱਡ ਆਇਆ ਕਰਨਗੇ, ਠੀਕ ਹੈ? ਪਰ ਤੇਰੀ ਮਿਹਨਤ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਓਕੇ ਪੁੱਤ?
ਕੋਈ ਨੀ।
ਕੋਈ ਸਾਈਕਲ ਵਗੈਰਾ ਨਹੀਂ ਹੈਗਾ ਤੇਰੇ ਕੋਲ?
ਸਾਈਕਲ ਮੇਰਾ ਹੈਗਾ ਸੀ ਜੀ, ਗੱਡੀ ਦੇ ਮੇਰਾ ਮੇਰਾ ਐਕਸੀਡੈਂਟ ਹੋ ਗਿਆ ਸੀ ਮੇਰੇ।
ਅੱਛਾ, ਠੀਕ ਹੈ।
ਟੁੱਟ ਗਿਆ ਸੀਗਾ ਜੀ।
ਓਕੇ ਪੁੱਤ, ਓਕੇ। ਹੁਣ ਉਹ ਠੀਕ ਨਹੀਂ ਹੋ ਸਕਦਾ ਕਿ ਕਿੱਦਾਂ?
ਉਹ ਤਾਂ ਸਾਰਾ ਟੁੱਟ ਗਿਆ ਸੀਗਾ ਜੀ।
ਉਹ ਸਾਰਾ ਟੁੱਟ ਗਿਆ।
ਸਾਈਕਲ ਲਿਆ ਕੇ ਦੇਣਗੇ ਡੈਡੀ।
ਡੈਡੀ ਲੈ ਕੇ ਦੇਣਗੇ?
ਹਾਂ ਜੀ।
ਠੀਕ ਹੈ ਪੁੱਤ, ਠੀਕ ਹੈ। ਪਰ ਠੀਕ ਹੈ ਪੁੱਤ, ਪਰ ਮਿਹਨਤ ਦੱਬ ਕੇ ਕਰਨੀ ਹੈ, ਚੰਗਾ ਪੁੱਤ?
ਕੀ ਨਾਮ ਪੁੱਤ ਡੈਡੀ ਦਾ ਤੇਰੇ ਦਾ?
ਠੀਕ।
ਹਾਂ, ਤੇ ਕੋਸ਼ਿਸ਼ ਕਰਿਆ ਕਰਾਂਗੇ ਪਰਨੀਤ ਹੋਰ ਵੀ ਸ਼ਾਮ ਨੂੰ ਜਾਇਆ ਕਰਨ, ਪਰ ਸਾਡੇ ਇੱਧਰ ਜਾਣ ਕਰਕੇ ਪਰਨੀਤ ਹੋਰਾਂ ਦੀ ਸੈਟਿੰਗ ਨਹੀਂ ਹੁੰਦੀ ਹੈਗੀ ਵਿਚਾਰਿਆਂ ਦੀ ਜਾਣ ਦੀ। ਉਹਨਾਂ ਨੇ ਟਿਊਸ਼ਨ ਵੀ ਲਾਉਣਾ ਏ। ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ ਨਾ ਕਰੀਏ।
ਮਤਲਬ।